ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਬੈਲਟ ਪੇਪਰ ਵਾਲੇ ਬਿਆਨ ਨੂੰ ਲੈ ਕੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਵਾਬ ਦਿੱਤਾ ਗਿਆ। ਉਹਨਾਂ ਦੁਆਰਾ ਕਿਹਾ ਗਿਆ ਕਿ ਕਾਂਗਰਸ ਹੈ ਜਿਹੜੀਆਂ ਆਪਣੀਆਂ ਕਰਤੂਤਾਂ ਕਰਕੇ ਹਾਰਦੀ ਹੈ ਤੇ ਹੁਣ ਜਿਹੜਾ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਗੈਰ ਜ਼ਿੰਮੇਵਾਰਤਾ ਵਾਲਾ ਬਿਆਨ ਦਿੱਤਾ, ਉਸ ਨੂੰ ਲੈ ਕੇ ਕਾਫੀ ਜਿਹੜੇ ਸਵਾਲ ਖੜੇ ਹੋ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਚੰਨੀ ਸਾਹਿਬ ਕਿੱਥੇ ਛਪਾਏ ਨੇ ਬੈਲਟ ਪੇਪਰ, VOTING ਤੋਂ ਪਹਿਲਾਂ ਹੀ ਕਾਂਗਰਸ ਹਾਰ ਮੰਨ ਚੁੱਕੀ ਹੈ। ਜਿਹੜਾ ਕਿ ਇਹ ਬਿਆਨ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਿੱਤਾ ਗਿਆ। ਉਹਨਾਂ ਦੁਆਰਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੋਂ ਪੁੱਛਿਆ ਗਿਆ ਕਿ ਕਿੱਥੇ ਨੇ ਉਹ ਬੈਲਟ ਪੇਪਰ ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਛਪਾ ਕੇ ਰੱਖੇ ਗਏ ਨੇ, ਤੇ ਕਾਂਗਰਸ ਜਿਹੜੀ ਪਹਿਲਾਂ ਹੀ ਆਪਣੀ ਹਾਰ ਮੰਨ ਚੁੱਕੀ ਆ, ਬੁਖਲਾਹਟ ਦੇ ਵਿੱਚ ਜਿਹੜੇ ਦਿਨ ਪ੍ਰਤੀ ਦਿਨ ਨਵੇਂ ਬਿਆਨ ਨੇ ਜਿਹੜੇ ਉਹ ਦਿੱਤੇ ਜਾਂਦੇ ਨੇ। ਹੋਰ ਕੀ ਕਹਿੰਦੇ ਨਜ਼ਰ ਆਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਆਓ ਸੁਣਦੇ ਹਾਂ।
350 ਕਰੋੜ ਦੇ ਅਟੈਚੀ ਨਾਲ 2021 ਚ ਚੰਨੀ ਕਰ ਗਿਆ ਮਸਲਾ ਹੱਲ। ਸੋ ਚੰਨੀ ਸਾਹਿਬ, ਜ਼ਿੰਮੇਵਾਰੀ ਵਾਲੇ ਬਿਆਨ ਦਿਓ ਕਿ ਅਸੀਂ ਉਹ ਛਪਾ ਲਏ, ਬੈਲਟ ਪੇਪਰ ਛਪਾ ਲਏ, ਇਹ ਐਂ ਕਰਨਗੇ, ਹੁਣ ਐਂ ਕਰਨਗੇ। ਇਹ ਅਸਲ 'ਚ ਤੁਹਾਡੀ ਹਾਰ ਮੰਨ ਲਈ ਤੁਸੀਂ ਲੋਕਤੰਤਰ ਦੇ ਵਿੱਚ। ਜੇ ਤੁਸੀਂ ਫਿਰ ਬੈਲਟ ਪੇਪਰ ਛਪਾ ਲਏ, ਤੁਸੀਂ ਬਾਈਕਾਟ ਕਰ ਦਿਓ ਇਲੈਕਸ਼ਨਾਂ ਦਾ। ਆਹ ਜਿਹੜੇ ਤੁਸੀਂ ਖੜੇ ਖੜੇ ਕੀਤੇ ਆ 2433 ਬੰਦੇ, ਇਹਨਾਂ ਨੂੰ ਕਹਿ ਦਿਓ ਕਿ ਬੈਲਟ ਪੇਪਰ ਛਪਾ ਲਏ ਤੁਸੀਂ 2433, ਅਸੀਂ ਬਾਈਕਾਟ ਕਰਾਂਗੇ। ਕਰੋ ਬਾਈਕਾਟ। ਨਾਲੇ ਲੜੀ ਵੀ ਜਾਂਦੇ ਆ ਵੀ ਜੇ ਜਿੱਤ ਗਏ ਠੀਕ ਹੈ, ਦੇਖ ਲੈਂਦੇ ਆ। ਤੇ ਕੱਲ ਤੁਸੀਂ ਇੱਕ ਵੀਡੀਓ ਵਾਇਰਲ ਹੋਈ ਹੈ, ਮੈਨੂੰ ਪਤਾ ਨਹੀਂ ਕਿਹੜੇ ਪਿੰਡ ਦੀ ਉਹ ਮੁੰਡਾ ਜਿਹੜਾ ਨਾਲ ਨਾਲ ਤੁਰਿਆ ਜਾਂਦਾ ਤੇ ਉਹ ਕੀ ਕਹਿ ਰਿਹਾ, ਉਹਦਾ ਕੋਈ ਨਿੱਜੀ ਕੰਮ ਹੈ? ਉਹ ਕੀ ਕਹਿ ਰਿਹਾ ਉਹ ਕਿ ਤੁਸੀਂ ਹੁਣ ਤੱਕ ਤੁਸੀਂ ਪਿੰਡ ਵੇਚ ਕੇ ਖਾ ਗਏ, ਹੁਣ ਤੱਕ ਤੁਸੀਂ ਪੰਥ ਵੇਚਿਆ, ਹੁਣ ਤੱਕ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਤੁਸੀਂ ਸਾਈਨ ਨਹੀਂ ਕਰ ਰਹੇ ਮਤਿਆਂ ਤੇ, ਕਾਲੇ ਪੀਲੀਏ ਫੈਲ ਗਿਆ, ਸਰਕਾਰ 35 ਲੱਖ ਰੁਪਏ ਦੇਣ ਨੂੰ ਤਿਆਰ ਹੈ, ਛੱਪੜ ਟੋਬੇ ਗੰਦ ਕੱਢਣ ਨੂੰ ਤਿਆਰ ਹੈ, ਗਰਾਊਂਡ ਬਣੂਗਾ, ਤੁਸੀਂ ਸਾਈਨ ਕਿਉਂ ਨਹੀਂ ਕਰਦੇ? ਔਰ ਕਿੰਨੀ ਮੋਟੀ ਚਮੜੀ ਦੇ ਬੇਸ਼ਰਮ ਨੇ ਕਿ ਉਹਦੇ ਕੋਲ ਦੀ ਲੰਘੀ ਜਾਂਦੇ ਨੇ ਵਾਹਿਗੁਰੂ ਵਾਹਿਗੁਰੂ ਕਰਕੇ। ਉਹ ਕਹਿੰਦਾ ਵਾਹਿਗੁਰੂ ਲੇਖੇ ਲਊਗਾ, ਤੁਹਾਡੇ ਨਾਲ ਹੋਣੀ ਇਦਾਂ ਹੀ ਹੈ। ਇਹ ਮਾਲਵੇ ਦੀ ਹਾਲਤ ਹੈ ਅਕਾਲੀ ਦਲ ਦੀ, ਜਿਹੜਾ ਉਹਨਾਂ ਦਾ ਗੜ੍ਹ ਮੰਨਿਆ ਜਾਂਦਾ ਸੀ। ਸੋ ਇਸ ਕਰਕੇ ਕੱਲ ਨੂੰ ਵੋਟਾਂ ਪੈਣਗੀਆਂ। ਜੇ EVM ਤੇ ਪਵਾਓ ਤਾਂ EVM 'ਚ ਸਵਾਲ ਉੱਠਦੇ ਆ। ਹੁਣ ਇਹ ਬੈਲਟ ਪੇਪਰ ਨਾਲ ਪੈ ਰਹੀਆਂ ਨੇ ਤਾਂ ਇਹ ਕਹਿੰਦੇ ਬੈਲਟ ਪੇਪਰ ਵੱਧ ਛਪਾ ਲਏ। ਤੁਸੀਂ ਕਿਵੇਂ ਮੰਨੋਗੇ? ਤੁਸੀਂ ਸਿਰਫ ਜਦੋਂ ਤੁਸੀਂ ਜਿੱਤ ਗਏ ਉਦੋਂ ਹੀ ਸਹੀ ਪੈਣਗੀਆਂ ਹਨਾ। ਹਾਲਾਂਕਿ ਅਸੀਂ ਇਹਨਾਂ ਦੀ ਸਪੋਰਟ ਕੀਤੀ ਹੈ ਵੋਟ ਚੋਰੀ 'ਚ ਵੀ ਹਾਂ, ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ ਜੇ ਕੋਈ ਸਵਾਲ ਉੱਠਿਆ ਕਿਤੇ, ਪਰ ਨਾ, ਇੱਥੇ ਬੈਲਟ ਪੇਪਰ ਨੂੰ ਵੀ ਗਾਲਾਂ ਕੱਢਣ ਲੱਗੇ। ਸੋ ਕਾਂਗਰਸ, ਅਕਾਲੀ ਦਲ, ਬੀਜੇਪੀ ਸਾਰੇ ਤਿੰਨੇ ਮਿਲੇ ਹੋਏ ਨੇ, ਕਈ ਕੈਂਡੀਡੇਟ ਵੀ ਇਹਨਾਂ ਦੇ ਇਕੱਠੇ ਨੇ। ਮੈਂ ਤਾਂ ਆਮ ਤੁਹਾਡੇ ਜ਼ਰੀਏ ਆਮ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਇਹ ਜਿਹੜੇ ਉਮੀਦਵਾਰ ਨੇ ਤੁਹਾਡੇ ਪਿੰਡਾਂ ਦੇ ਨੇ, ਤੁਸੀਂ ਹਰ ਰੋਜ਼ ਇਹਨਾਂ ਦੇ ਮੱਥੇ ਲੱਗਣਾ ਇੱਕ ਦੂਜੇ ਨਾਲ। ਇਹਦੇ 'ਚ ਕੋਈ ਸਟੇਟ ਲੈਵਲ ਦਾ ਜਾਂ ਨੈਸ਼ਨਲ ਲੈਵਲ ਦਾ ਮੁੱਦਾ ਨਹੀਂ ਹੈਗਾ, ਲੋਕਲ ਮੁੱਦਿਆਂ ਤੇ ਚੋਣ ਲੜੀ ਜਾਂਦੀ ਹੈ ਇਹ। ਕਿਰਪਾ ਕਰਕੇ ਜਿਹੜੇ ਤੁਹਾਨੂੰ ਪਤਾ ਹੈ ਕੱਲੇ ਕੱਲੇ ਘਰ ਉਮੀਦਵਾਰ ਦਾ ਵੀ ਕੌਣ ਹੈ, ਕਿੱਥੇ ਰਿਸ਼ਤੇਦਾਰੀ ਹੈ, ਕਿੱਥੇ ਕੀ ਹੈ, ਸਭ ਕੁਝ ਜਾਣਦੇ ਹੋ, ਉਹਦਾ ਪੂਰਾ ਕੁੰਡਲੀ ਕੱਢੀ ਹੋਈ ਹੈ ਤੁਹਾਡੇ ਕੋਲੇ। ਚੰਗੇ ਬੰਦਿਆਂ ਨੂੰ ਵੋਟਾਂ ਪਾ ਦਿਓ।